ਨਹੀਂ ਨਹੀਂ, ਏਦਾਂ ਨਹੀਂ, ਟੂਨਾਂ ਨਹੀਂ ਵਜਾਉਣੀ, ਅਗਲੇ ਦੀ ਘਰ ਵਾਲੀ ਮਰੀ ਆ। ਮਹਾਰਾਜ ਕੀ ਜੈ ਹੋ ਜੀ।
कहिए पंडित जी।
ਹੋਰ ਕਿੱਦਾਂ ਹਾਲ ਜੀ ਮਹਾਰਾਜ ਜੀ?
अरे ठीक है।
ਬੜਾ ਜੀ, ਬੜਾ ਜੀ ਅਫਸੋਸ ਵਾਲੀ ਗੱਲ ਹੋਈ ਹੈ ਜੀ।
अरे हाँ पंडित जी, क्या करें?
ਘਰ ਵਾਲੀ ਤੁਹਾਡੀ ਹਲਕੀ ਜਿਹੀ ਉਮਰ 'ਚ ਮਰ ਗਈ ਜੀ।
अरे जो भगवान को मंजूर।
ਹੈਗਾ ਤਾਂ ਤੂੰ ਵੀ ਹਲਕਾ ਹੀ ਆ ਹਲੇ।
अरे क्या करें?
ਚਲੋ ਜੋ ਰੱਬ ਨੂੰ ਮਨਜ਼ੂਰ ਹੈ ਜੀ, ਜਦੋਂ ਮਰਨਾ ਮਰੇ ਹੀ ਜਾਣਾ ਜੀ, ਪਰ ਘਰ ਵਾਲੀ ਨਾ ਮਰਦੀ, ਏਦਾਂ ਚੰਗਾ ਨਹੀਂ ਲੱਗਦਾ। ਨਿਆਣੇ ਨਿੱਕੇ ਨਿੱਕੇ ਆ ਤੁਹਾਡੇ।
अरे हाँ पंडित जी।
ਹਾਂ।
ये बात तो है, मैं भी यही सोचता हूँ।
ਹੁਣ ਕਿੱਦਾਂ ਨਿਆਣੇ ਕਿੱਦਾਂ ਸਾਂਭੂਗਾ ਤੂੰ?
अरे उसी दुविधा में तो मैं पड़ा हूँ। क्या करूं, बच्चों को देखूं कि राज भाग को देखूं?
ਚੰਗਾ ਥੋੜਾ ਲੱਗਦਾ ਹੁਣ ਤੂੰ।
कुछ भी समझ नहीं आ रहा।
ਤੂੰ ਪੇ ਦਾ ਪਿਆਰ ਦੇ ਸਕਦਾ, ਹੁਣ ਮਾਂ ਦਾ ਪਿਆਰ ਥੋੜਾ ਦੇ ਸਕਦਾ ਨਿਆਣਿਆਂ ਨੂੰ।
ये बात तो है।
ਆਹੋ, ਇਹ ਤਾਂ ਚੰਗਾ ਲੱਗਦਾ ਚੁੰਨੀ ਲੈ ਕੇ ਕਹੂੰਗਾ ਪੁੱਤ ਆ ਜਾਓ?
अरे।
ਹਾਂ, ਏਦਾਂ ਥੋੜਾ ਚੰਗਾ ਲੱਗਦਾ ਹੈ ਨਾ। ਦੇਖੋ, ਮਾਂ ਤਾਂ ਮਾਂ ਹੀ ਹੁੰਦੀ ਹੈ ਜੀ।
हाँ।
ਤੇ ਦੇਖੋ, ਚਲੋ ਜਿਹੜਾ ਚਲ ਗਿਆ ਉਹ ਤਾਂ ਮੁੜਦਾ ਨਹੀਂ ਜੀ। ਸਿਆਣਿਆਂ ਨੇ ਸੱਚ ਕਿਹਾ ਹੈ ਜੀ ਵੀ ਤੀਰ ਕਮਾਨੋਂ, ਬੋਲ ਜ਼ਬਾਨੋਂ ਤੇ ਬੰਦਾ ਸ਼ਮਸ਼ਾਨੋਂ। ਇਹ ਤਿੰਨੇ ਚੀਜ਼ਾਂ ਜਿਹੜੀਆਂ ਇੱਕ ਵਾਰੀ ਨਿਕਲ ਗਈਆਂ ਜੀ, ਇਹ ਵਾਪਸ ਨਹੀਂ ਆਉਂਦੀਆਂ ਜੀ।
हाँ पंडित जी।
ਪਰ ਜਿਹੜੀਆਂ ਹੈਗੀਆਂ ਉਹਨਾਂ ਨੂੰ ਤਾਂ ਸਾਂਭੋ। ਦੇਖੋ ਜੀ, ਤੁਹਾਡੀ ਕਿਹੜਾ ਹਲੇ ਬਹੁਤ ਉਮਰ ਹੋ ਗਈ ਆ।
आप कहना क्या चाहते हैं?
ਮਹਾਰਾਣੀ ਮਰ ਗਈ ਆ।
हाँ।
ਹੁਣ ਕਿਹੜਾ ਵਿਚਾਰੀ ਨੇ ਆਉਣਾ, ਨਾ ਉਹਨੇ ਦੇਖਣਾ ਵੀ ਤੂੰ ਕੀ ਕਰਦਾ ਕੀ ਨਹੀਂ ਕਰਦਾ।
हाँ।
ਨਿਆਣਿਆਂ ਦੀ ਖਾਤਰ ਤੁਸੀਂ ਵਿਆਹ ਕਰਾ ਲਓ।
अरे नहीं पंडित जी।
ਹਾਂ।
हमने अपनी धर्मपत्नी को वचन दिया है।
ਵਚਨ ਤਾਂ ਉਹਨੇ ਵੀ ਦਿੱਤਾ ਸੀ ਜਦੋਂ ਵਿਆਹ ਕਰਾਇਆ ਸੀ ਵੀ ਸਾਥ ਰਹੂੰਗੀ, ਮਰ ਗਈ।
अरे हमने तो वचन दिया है कि हम दूसरी शादी नहीं करेंगे।
ਓਹੋ, ਨਿਆਣਿਆਂ ਦੀ ਖਾਤਰ ਕਰਾਉਣੀ ਪੈਂਦੀ ਹੈ ਜੀ।
हाँ।
ਨਿਆਣੇ ਕਿਹਨੇ ਸਾਂਭਣੇ, ਤੁਸੀਂ ਸਾਂਭ ਲਓਗੇ?
अरे हम तो इन बच्चों को नहीं संभाल सकते।
ਫੇਰ ਵਿਆਹ ਕਰਾਉਣਾ ਹੀ ਪੈਣਾ ਜੀ।
करवानी पड़ेगी।
ਦੇਖ ਲਓ ਜੀ, ਪ੍ਰਜਾ ਦੇ ਵਿੱਚ ਵੀ ਪ੍ਰਜਾ ਵੀ ਸਾਰੀ ਇਹੀ ਚਾਹੁੰਦੀ ਹੈ।
अरे पंडित जी, अगर आप ऐसा चाहते हैं।
ਹਾਂਜੀ, ਮੈਂ ਤਾਂ ਨਹੀਂ ਚਾਹੁੰਦਾ, ਮੈਂ ਤਾਂ ਹੈ ਹੀ ਨਹੀਂ ਕੋਈ ਚਾਹੁੰਦਾ।
हाँ।
ਨਾ ਨਾ, ਮੈਂ ਤਾਂ ਇਦਾਂ ਦਾ ਚੱਕਰ ਹੀ ਨਹੀਂ ਹੈਗਾ ਮੇਰਾ ਤਾਂ ਕੋਈ।
अच्छा।
ਉਹ ਤਾਂ ਮੈਂ ਕਿਹਾ ਜੀ ਕਈ ਦਿਨ ਹੋ ਗਏ ਵਿਹਲੇ ਸੀਗੇ, ਚਲੋ ਕਿਸੇ ਦਾ ਮੱਥਾ ਮੁੱਥਾ ਮੜ੍ਹ ਦਿੰਦੇ, 4 ਰੁਪਈਏ ਕਮਾ ਲੈਂਦੇ ਆ। ਉਹ ਕੰਮ ਸੀਗਾ ਜੀ।
तो पंडित जी।
ਬਿੱਲ ਬੁੱਲ ਆਇਓ ਆ ਜੀ।
आप क्या कहते हैं कि हमें शादी करवानी चाहिए?
ਕਰਾਉਣੀ ਪੈਣੀ ਹੈ ਜੀ।
हम अपने बच्चों की खातिर शादी करवाने के लिए राजी हैं।
ਹਾਂਜੀ।
तो आप देखिए।
ਰਿਸ਼ਤੇ ਵਾਲੇ ਵੀ ਮੇਰੇ ਨਾਲ ਹੀ ਆਏ ਆ ਜੀ।
आपके साथ ही आए हैं?
ਹਾਂਜੀ, ਹਾਂਜੀ।
तो लाओ उन्हें।
ਤਿੰਨ ਚਾਰ ਜਾਣੇ ਆ ਜੀ।
तो कोई बात नहीं।
ਇੱਕ ਆਏ ਆ ਜੀ, ਉਧਰੋਂ ਪਹਾੜੀ ਵੱਲੋਂ ਆਏ ਆ ਜੀ।
तो?
ਉਹਨਾਂ ਨੂੰ ਕਿੱਥੇ ਬਿਠਾਣਾ ਜੀ?
अरे, वो अपना सामने वाला कमरा, वहां बिठाओ।
ਉਹ ਜਿਹੜੇ ਪਹਾੜੀ ਵੱਲੋਂ ਆਏ ਆ ਬਈ, ਉਹ ਸਾਹਮਣੇ ਕਮਰੇ 'ਚ ਵੜ ਜਾਓ, ਕਹਿ ਤਾ ਜੀ।
ठीक है।
ਤੇ ਇੱਕ ਉਹ ਜਿਹੜੇ ਚੋਈ ਵੱਲੋਂ ਆਏ ਆ ਜੀ।
हाँ।
ਉਹ ਕਿੱਧਰ ਬਿਠਾ ਲੈਣੇ ਜੀ?
उन्हें उनके ऊपर वाले कमरे में बिठाओ।
ਬਈ ਚੋਈ ਵਾਲਿਓ, ਤੁਸੀਂ ਥੱਲੜਿਆਂ ਦੇ ਉੱਪਰ ਚੜ੍ਹ ਜਾਓ ਬਈ, ਚੁਬਾਰੇ 'ਚ ਹੋ ਜਾਓ। ਤੇ ਜਿਹੜੇ ਉਹ ਪਰਿਓਂ ਆਏ ਆ ਜੀ?
अरे, उन्हें उनके ऊपर वाले कमरे में बिठा दो।
ਉਹ ਜਿਹੜੇ ਪਰਿਓਂ ਆਏ, ਉਹ ਥੱਲੜਿਆਂ ਦੇ ਉੱਪਰਲਿਆਂ ਦੇ ਉੱਪਰਲਿਆਂ ਦੇ ਉੱਪਰ ਹੋ ਜਾਓ ਜੀ। ਤੇ ਬਾਰੀ ਸਰ ਸੱਦੀ ਜਾਵਾਂਗੇ ਅਸੀਂ। ਤੇ ਇਹ ਏਦਾਂ ਕਰੋ ਜੀ ਤੁਸੀਂ, ਮੈਂ ਕੁੜੀ ਵੀ ਸੱਦ ਏ ਲੈਣਾ ਜੀ।
ठीक है।
ਹਾਂਜੀ।
बुलाओ।
ਮੈਂ ਤਾਂ ਤਿਆਰ ਹੀ ਆ, ਸਾਰਾ ਕੁਝ ਨਾਲੇ ਲਿਆ ਆਇਆ ਜੀ। ਮੈਂ ਤਾਂ ਤੁਰਦੀ ਫਿਰਦੀ ਦੁਕਾਨ ਹੀ ਆ ਜੀ। ਤੇ ਤੁਸੀਂ ਬੈਠੋ ਤੇ ਇਹ ਦੇਖ ਲਓ ਵੀ ਤੁਸੀਂ ਕੁੜੀ ਕਿੱਦਾਂ ਦੀ ਨਾਲ ਵਿਆਹ ਕਰਾਉਣਾ।
अरे, हमें क्या लेना है?
अब
हम तो अपने बच्चों के लिए शादी करवाएंगे।
ਹਾਂ, ਨਿਆਣੇ ਸਾਂਭਣ ਵਾਲੀ ਹੋਣੀ ਚਾਹੀਦੀ ਆ।
हाँ।
ਹਾਂ, ਠੀਕ ਹੈ, ਸਹੀ ਗੱਲ ਹੈ, ਬੰਦਾ ਸਿਆਣਾ ਤੂੰ ਤਾਂ। ਏ ਕੁੜੀ ਲੈ ਕੇ ਆ ਕੁੜੀ ਨੂੰ। ਤੁਸੀਂ ਲਾਠੀਆਂ ਫੜੀਆਂ, ਕੀ ਗੱਲ, ਮਹਾਰਾਜ ਤੇ ਹਮਲਾ ਹੋਣ ਲੱਗਾ? ਉਹ ਪਤਾ ਨਹੀਂ ਹੁੰਦਾ, ਕਿਸੇ ਪਾਸੇ ਵੀ ਚੱਲ ਸਕਦੀ ਹੈ। ਹੁਣ ਏਦਾਂ ਨਾ ਅਗਲੇ ਦੇ ਘਰ ਵਾਲੀ ਵੀ ਨਹੀਂ, ਅਗਲੇ ਕਹਿਣਾ ਇੱਕੋ ਰਹਿ ਗਿਆ, ਇਹਨੂੰ ਵੀ ਮਾਰੋ, ਰਾਜ ਸਾਂਭੋ। ਕੁੜੀ ਆ, ਕੁੜੀ ਪਸੰਦ ਹੈ ਜੀ? ਦੇਖੋ ਤਾਂ। ਨਹੀਂ, ਮੈਂ ਥੋੜ੍ਹਾ ਕਰਾਉਣਾ, ਮੈਨੂੰ ਕਾਹਦਾ ਪਸੰਦ? ਤੇ ਦੱਸ, ਕਹਿੰਦਾ ਤੈਨੂੰ ਪਸੰਦ ਹੋਣੀ ਚਾਹੀਦੀ ਹੈ। ਤੇ ਬੈਠੀ ਤੇਰੇ ਨਾਲ, ਮੈਨੂੰ ਪਸੰਦ, ਮੈਨੂੰ ਪਸੰਦ। ਪਸੰਦ ਕਰਕੇ ਤਾਂ ਲਿਆਇਆ,
ਤਾਂ ਗੱਲ ਤਾਂ ਹੋ ਰਹੀ ਆ।
ਇਹ ਮੈਂ ਜੀ ਆਪਣੇ ਇਹ ਬੜੇ ਭਰਾ ਨੂੰ ਹਾਕ ਮਾਰ ਲਵਾਂ ਜੀ, ਫਿਰ ਤੁਹਾਡਾ ਕਰਾਨੇ ਆ ਜੀ ਵਿਆਹ।
आपके साथ कोई और भी है?
ਨਹੀਂ ਜੀ, ਸਾਡਾ ਸਾਰਾ ਟੱਬਰ ਹੀ ਆ, ਵਿਹਲਾ ਹੀ ਆ ਜੀ।
ठीक है।
ਹਾਂਜੀ, ਮੈਂ ਕਿਹਾ ਚੱਲ ਚੱਲ ਉਹ ਵੀ 2-4 ਰੁਪਈਏ ਛਿੱਲੜ ਕਮਾ ਲਊਗਾ ਜੀ।
तो बुलाइए।
ਅੱਛਾ, ਮੈਂ ਸੱਦਦਾ। ਇਹ ਆਪਣੇ ਮਿੱਠੜੇ, ਮਿੱਠੜੇ ਕਟਾਰੀਆਂ। ਇਹ ਹੈ ਜੀ ਸਾਡਾ ਮਿੱਠੜਾ। ਇਹ ਮੇਰੇ ਤਾਏ ਦੇ ਤਾਏ ਦੇ ਤਾਏ ਦੇ ਗਾਹਾਂ ਤਾਏ ਦੇ, ਉਹਨਾਂ ਦੀ ਕਿਸੇ ਰਿਸ਼ਤੇਦਾਰੀ ਚੋਂ ਨਹੀਂ, ਉੱਦਾਂ ਹੀ ਆ ਜੀ ਧੱਕੇ ਨਾਲ। ਹਾਂਜੀ, ਤੇ ਇਹ ਵਿਆਹ ਕਰਾਉਣਾ ਮਸੀਂ ਬਣਾਇਆ।
ਅੱਛਾ।
ਹਾਂ, ਚਾਰ ਪੈਸੇ ਆਉਣ ਦਾ ਸਾਧਨ ਹੈਗਾ। ਤੇ ਜੇ 1000 ਬਣਿਆ, 50 ਤੇਰੇ, 950 ਮੇਰਾ।
ਹਾਂ।
ਆਪਾਂ ਫਰਕ ਨਹੀਂ ਕਰਨਾ, ਆਪਾਂ ਬੇਈਮਾਨੀ ਬਿਲਕੁਲ ਨਹੀਂ ਕਰਨੀ, ਮਾੜੀ ਵੀ ਬੇਈਮਾਨੀ ਨਹੀਂ ਕਰਨੀ ਬਸ।
ਪੈਸੇ ਦੀ ਗੱਲ ਕਰ ਲਈ।
ਜੀ, ਉਹ ਮੈਂ ਨਾ ਗੱਲ ਕਰ ਲਈ, ਤੈਨੂੰ ਮੈਂ ਦੱਸਿਆ ਵੀ ਜੇ 1000 ਬਣਿਆ, 50 ਤੇਰੇ, 950 ਮੇਰਾ।
ਠੀਕ, ਨਹੀਂ।
ਜੇ ਕੋਈ ਗਹਿਣਾ ਗੱਟਾ ਪਾਇਆ, ਉਹ ਮੇਰਾ, ਤੂੰ ਸਾਲਾ ਨਹੀਂ ਲੱਗਦਾ।
ਹਾਂ।
ਬਸ ਤੈਨੂੰ ਮੈਂ ਕਹਿ, ਮੈਂ ਸਾਰਾ ਅਰੇਂਜਮੈਂਟ ਤਾਂ ਮੈਂ ਕਰਨ ਲੱਗਾ। ਤੇ ਚਲੋ ਬੈਠੋ ਪਹਿਲਾਂ।
ਆਓ।
ਏਦਾਂ ਕਰੀਏ, ਪਹਿਲਾਂ ਇਹਨਾਂ ਦੇ ਕਰਾ ਦੇ। ਹਾਂ, ਜੈਮਾਲਾ ਜੀ ਕਰਾ ਦੇ।
ਠੀਕ ਹੈ।
ਕਰਾ ਦੇ, ਕਰਾ ਦੇ।
बहुत प्यार करते हैं तुमको सनम। ਦੇਖਿਆ, ਅੱਧਾ ਹੋ ਗਿਆ ਜੀ ਵਿਆਹ।
ਹਾਂ।
ਅੱਧਾ ਹੋ ਗਿਆ, ਬਾਕੀ ਆਪਾਂ ਪੂਰਾ ਕਰ ਦੇਣਾ।
ਠੀਕ ਹੈ।
ਹਾਂ, ਛੇਤੀ ਛੇਤੀ ਵਿਆਹ ਕਰ ਦੇ।
ਉਹ ਕਰਦੇ ਆ।
ਹੋਰ ਇਹ ਨਾ ਵਿਆਹ ਦੇ ਵਿੱਚ ਹੀ ਰਾਜਾ ਫੜਕ ਜਵੇ।
ਬਹਿ ਜਾਵਾਂ?
ਹੋਰ ਕੋਲ ਰਹਿ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਓਮ ਹਰੀ ਓਮ। ਰੇਸ਼ਾ ਨਹੀਂ ਖੜਕਾਉਣੀ, ਵਿਆਹ 'ਚ ਆਏ ਆ।
ਲੈ ਬਈ।
ਹਾਂ।
ਆਪਾਂ ਹੁਣ ਪਹਿਲਾਂ ਚੌਂਕਾ ਪੂਰਨਾ।
ਪੂਰੋ, ਪੂਰੋ।
ਪੂਰੀਏ? ਇੱਧਰ।
ਨਹੀਂ, ਮੈਂ ਕਿਹਾ ਤੂੰ ਚੌਂਕਾ ਪੂਰਨ ਲੱਗਾ, ਫਿਰ ਟਰਾਲੀ ਲੈਣ ਚੱਲਾ।
ਨਹੀਂ, ਇੱਧਰ ਮੇਰੇ ਮਗਰ ਮਗਰ ਬੋਲਣਾ।
ਠੀਕ ਹੈ, ਚਲੋ।
ਠੀਕ ਹੈ।
ਹਾਂ।
ਅੱਧਾ ਮੈਂ।
ਅੱਧਾ ਮੈਂ।
ਠੀਕ ਹੈ।
ਠੀਕ ਹੈ।
ਚੌਂਕਾ ਪੂਰਦਾ ਪੰਡਤ ਕੀ ਖੋਜ ਮੰਗਦਾ, ਚੌਂਕਾ ਪੂਰਦਾ ਪੰਡਤ ਕੀ ਖੋਜ ਮੰਗਦਾ।
ਓ ਚੌਂਕਾ ਪੂਰਦਾ ਪੰਡਤ ਸੱਤ ਆਂਡੇ ਮੰਗਦਾ।
ਸੱਤ ਆਂਡੇ ਨਹੀਂ, ਸੱਤ ਭਾਂਡੇ।
ਨਹੀਂ, ਨਹੀਂ, ਮੈਂ ਕਿਹਾ ਰੋਜ਼ ਪ੍ਰੋਗਰਾਮ ਹੈ, ਆਵਾਜ਼ ਬੈਠੀ ਹੋ, ਆਂਡੇ ਖਾ ਲਾ, ਆਮਲੇਟ ਖਾ ਲਾ।
ਚੱਲ। ਚੌਂਕਾ ਪੂਰਦਾ ਪੰਡਤ ਕੀ ਖੋਜ ਮੰਗਦਾ, ਚੌਂਕਾ ਪੂਰਦਾ ਪੰਡਤ ਕੀ ਖੋਜ ਮੰਗਦਾ।
ਓ ਚੌਂਕਾ ਪੂਰਦਾ ਪੰਡਤ ਗੁੱਲੀ ਡੰਡਾ ਮੰਗਦਾ।
ਲੈ, ਚੌਂਕਾ ਪੂਰ ਹੋ ਗਿਆ।
ਪੂਰ ਹੋ ਗਿਆ?
ਹਾਂ।
ਲੈਵਲ ਕਰਕੇ ਦੇਖ ਲੈ, ਕੋਈ ਖੂੰਜਾ ਰਹਿੰਦਾ ਨਾ ਹੋਵੇ।
ਓਏ, ਏਦਾਂ।
ਹੈਂ?
ਹੁਣ ਲਾਵਾਂ ਕਰਨੀਆਂ।
ਲਾਵਾਂ, ਚਲੋ, ਚਲੋ।
ਠੀਕ ਹੈ?
ਹਾਂ।
ਪਹਿਲੀ ਲਾਮ ਚਲਾਈ।
ਸਟਾਰਟ ਕਰ ਲਾ, ਪਹਿਲਾਂ ਸਟਾਰਟ ਕਰ ਲਾ। ਉੱਤੇ ਹੀ ਚਲਾ ਲਈ।
ਪਹਿਲੀ ਲਾਮ ਚਲਾਈ, ਆਟਾ ਛਾਣੀਏ।
ਹਾਏ ਉੱਠ ਕੇ ਲਾਵਾਂ ਲੈ ਲੈ ਨੀ ਖਸਮਾਂ ਨੂੰ ਖਾਣੀਏ।
ਦੂਜੀ ਲਾਮ ਚਲਾਈ, ਆਟਾ ਗੁੰਨੀਏ।
ਹਾਏ ਉੱਠ ਕੇ ਲਾਵਾਂ ਲੈ ਲੈ ਨੀ ਝਾਟਾ ਮੁੰਨੀਏ।
ਤੀਜੀ ਲਾਮ ਚਲਾਈ, ਤਾਰਾ ਟਹਿਕਦਾ।
ਹਾਏ ਬੁੜ੍ਹੀ ਪੰਡਤ ਦੀ ਮਰ ਗਈ, ਹਲੇ ਬੁੜ੍ਹਾ ਸਹਿਕਦਾ।
ਚੌਥੀ ਲਾਮ ਚਲਾਈ, ਫੁੱਲ ਗੁਲਾਬ ਦਾ।
ਇਸ ਪੰਡਤ ਨੂੰ ਦੇ ਦਿਓ ਅਧੀਆ ਪਿਸ਼ਾਬ ਦਾ।
ਓਏ, ਗਊਮੂਤਰ।
ਹਾਂ, ਗਊਮੂਤਰ, ਗਊਮੂਤਰ।
ਹਾਂ, ਹਾਂ। ਲੈ, ਵਿਆਹ ਹੋ ਗਿਆ।
ਹੋ ਗਿਆ।
ਦਕਸ਼ਣਾ?
ਉਹ ਮੈਂ ਲੈ ਆਉਣੀ, ਉਹ ਮੇਰਾ ਕੰਮ ਹੈ, ਚੱਲ।
ਠੀਕ ਆ।
ਹਾਂ, ਤੇਰਾ ਕੰਮ ਇੰਨਾ ਹੀ ਸੀ। ਮਹਾਰਾਜ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਜੀ।
अरे, आपको भी बधाई हो।
हाँ। ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ। ਖੁਸ਼ੀ ਕਰ ਲਓ ਦਰਬਾਰ 'ਚ ਜੀ।
अरे हाँ।
ਦੇਖ ਲਓ, ਦੇਖ ਲਓ, ਬਰਾਤ ਜਿੰਨੀ ਵੀ ਆਈ ਆ, ਆਹ ਗੱਲ ਤਾਂ ਸਹੀ ਆ।
कौन सी?
ਦੇਖੋ, ਚਾਹ ਪਿਲਾਉਣ ਲੱਗ ਪਿਆ ਬਰਾਤ ਨੂੰ।
अरे, हाँ। ये तो चाहिए।
ਕਾਕਾ, ਚਾਹ ਫੋਕੀ ਆ ਕਿ ਨਾਲ ਵੀ ਕੁਛ? ਨਾਲ ਵੀ ਕੁਛ ਆ ਕਿ ਕੱਲੀ ਆ? ਕੱਲੀ ਆ? ਸਾਨੂੰ ਵੀ ਪਿਲਾ ਦਿਓ। ਬਾਅਦ 'ਚ ਇਹ ਨਾ ਕਿ ਵੱਧ ਗਈ। ਸਾਡੀ ਵੱਲ ਨੂੰ ਬਹੁਤ ਛੇਤੀ ਹੁੰਦਾ, ਵੱਧ ਗਈ।
अरे पंडित जी, दरबार में कुछ खुशी का माहौल होना चाहिए।
ਤੁਸੀਂ ਖੁਸ਼ੀ ਕਰੋ ਜੀ, ਕਰ ਲਓ, ਕਰ ਲਓ ਖੁਸ਼ੀ। ਚਲੋ, नाचने ਵਾਲੀ, ਏ ਮਾਈ ਮਕਸੂਦੜੀ, ਏ ਮਾਈ, ਕੁਰਸੀਆਂ ਉੱਤੇ ਰੱਖੋ। ਚਲੋ।